ਐਸਵਾਈਐਲ ਦੇ ਮੁੱਦੇ ਨੂੰ ਲੈ ਕੇ ਦੱਸ ਦਈਏ ਕਿ ਘਮਸਾਨ ਮਚਿਆ ਹੋਇਆ ਹੈ ਤੇ ਹੁਣ ਇੱਕ ਵਾਰ ਫਿਰ ਜਿਹੜਾ ਮੁੱਦਾ ਇਹ ਗਰਮਾ ਗਿਆ ਹੈ ਤੇ ਸੁਖਬੀਰ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਹੈ ਤੇ ਆਮ ਆਦਮੀ ਪਾਰਟੀ ਤੇ ਸਵਾਲ ਚੱਕੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਹਰਿਆਣੇ ਨੂੰ ਜਿਹੜਾ ਪਾਣੀ ਨਹੀਂ ਦੇਵਾਂਗੇ ਅਤੇ ਜਿਹੜੀ ਪੰਜਾਬ ਸਰਕਾਰ ਆ ਉਹ ਹਰਿਆਣੇ ਨੂੰ ਪਾਣੀ ਦੇਣਾ ਚਾਹੁੰਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਾਣੀ ਨੂੰ ਲੈ ਕੇ ਜਿਹੜਾ ਵੱਡਾ ਜਿਹੜਾ ਬਿਆਨ ਆ ਦਿੱਤਾ ਗਿਆ ਹੈ। ਆਓ ਸੁਣਦੇ ਹਾਂ ਅੱਗੇ ਸੁਖਬੀਰ ਬਾਦਲ ਦੇ ਇਸ ਮੁੱਦੇ ਨੂੰ ਲੈ ਕੇ ਕੀ ਕਹਿਣਾ ਹੈ।
ਤਰੀਕੇ ਨਾਲ ਆਮ ਆਦਮੀ ਪੰਜਾਬ ਦੀ ਸਰਕਾਰ ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇਣਾ ਚਾਹੁੰਦੀ ਹੈ ਕੇਜਰੀਵਾਲ ਦੇ ਕਹਿਣ ਤੇ, ਸੁਪਰੀਮ ਕੋਰਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਕੀਲਾਂ ਦੇ ਆਰਗੂਮੈਂਟਸ ਤੋਂ ਹੀ ਪਤਾ ਲੱਗ ਗਿਆ। ਸਾਰਾ ਪੰਜਾਬ ਕਹਿੰਦਾ ਕਿ ਪੰਜਾਬ ਵਿੱਚ ਨਾ ਪਾਣੀ ਹੈ, ਨਾ ਅਸੀਂ ਪਾਣੀ ਸਾਡਾ ਜਿਹੜਾ ਹੈਗਾ ਦੇਣ ਦੇਵਾਂਗੇ, ਭਾਵੇਂ ਸਾਡੀਆਂ ਜਾਨਾਂ ਚਲੇ ਜਾਣ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਜਦੋਂ ਇਹਨਾਂ ਦੀ ਸਰਕਾਰ ਬਣੀ ਛਿਆਨਵੇਂ ਚ, ਸਤਾਨਵੇਂ ਚ, ਉਹਨਾਂ ਨੇ ਅਸੈਂਬਲੀ ਵਿੱਚ ਐਕਟ ਪਾਸ ਕਰਕੇ ਸਾਰੀਆਂ ਜਿਹੜੀਆਂ ਜ਼ਮੀਨਾਂ ਸੀ ਐਕਵਾਇਰ ਕੀਤੀਆਂ ਸੀ, ਉਹ ਡੀ ਨੋਟੀਫਾਈ ਕਰਕੇ ਕਿਸਾਨਾਂ ਨੂੰ ਵਾਪਸ ਦੇ ਦਿੱਤੀਆਂ ਤੇ ਇੱਕ ਸੌ ਇਕਾਨਵੇਂ ਕਰੋੜ ਦਾ ਚੈੱਕ ਹਰਿਆਣੇ ਨੂੰ ਦੇ ਦਿੱਤਾ ਕਿ ਅੱਜ ਦੇ ਬਾਅਦ ਤੁਸੀਂ ਸਾਡੇ ਪੰਜਾਬ ਦੀ ਧਰਤੀ ਤੇ ਨਿਗਾਹ ਨਾ ਰੱਖਿਓ। ਉਹਨਾਂ ਬਾਦਲ ਸਾਹਿਬ ਨੇ ਆ ਵੀ ਕਿਹਾ ਸੀ, ਮੈਨੂੰ ਕਿਸੇ ਵਰਡਿਕਟ, ਭਾਵੇਂ ਸੁਪਰੀਮ ਕੋਰਟ ਦਾ ਫੈਸਲਾ ਆ ਜਾਏ ਜਾਂ ਕਿਤੇ ਵੀ ਫੈਸਲਾ ਆ ਜਾਏ, ਬਾਦਲ ਸਾਹਿਬ ਨੇ ਅਸੈਂਬਲੀ 'ਚ ਕਿਹਾ ਸੀ, ਭਾਵੇਂ ਜਾਨਾਂ ਜਾਣੀਆਂ ਪੈਣ, ਪਰ ਸਾਡੀ ਜਿਹੜੀ ਜਾਨ ਆ ਉਹ ਪਾਣੀ ਆ ਪੰਜਾਬ ਦਾ। ਪਾਣੀ ਤੋਂ ਬਗੈਰ ਪੰਜਾਬ ਕੁਝ ਨਹੀਂ ਹੈ ਤੇ ਅਸੀਂ ਕਿਸੇ ਹਾਲਤ 'ਚ ਪੰਜਾਬ ਦਾ ਪਾਣੀ ਅਸੀਂ ਨਹੀਂ ਦੇਣ ਦੇਵਾਂਗੇ। ਆ ਕਲੀਅਰ ਕੱਟ ਸਟੈਂਡ ਸ਼੍ਰੋਮਣੀ ਅਕਾਲੀ ਦਲ ਦਾ ਰਿਹਾ। ਜੇ ਤੁਸੀਂ ਐਸਵਾਈਐਲ ਮੁੱਦੇ ਦਾ ਇਤਿਹਾਸ ਦੇਖੋ, ਆ ਐਸਵਾਈਐਲ ਉੱਨੀ ਸੌ ਛਿਹੱਤਰ ਵਿੱਚ ਜਦੋਂ ਦੇਸ਼ ਵਿੱਚ ਐਮਰਜੈਂਸੀ ਸੀ, ਇੰਦਰਾ ਗਾਂਧੀ ਨੇ ਯੂਨੀਲੈਟਰਲੀ ਆਪਣੇ ਆਪ ਫੈਸਲਾ ਕਰ ਦਿੱਤਾ, ਜਿੱਥੇ ਹਰਿਆਣੇ ਨੂੰ ਤਿੰਨ ਪੁਆਇੰਟ ਪੰਜ ਜਿਹੜਾ ਐਮਏਐਫ ਪਾਣੀ ਹਰਿਆਣੇ ਨੂੰ ਦੇਤਾ। ਉਦੋਂ ਸਾਰੇ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਸੀ, ਕਾਂਗਰਸ ਦੀ ਸਰਕਾਰ ਸੀ, ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਧੱਕੇ ਨਾਲ ਇਹਨਾਂ ਨੇ ਦੇ ਦਿੱਤਾ ਫੈਸਲਾ। ਉਹਦੇ ਬਾਅਦ ਜਦੋਂ ਬਾਦਲ ਸਾਹਿਬ ਐਮਰਜੈਂਸੀ ਟੁੱਟੀ, ਬਾਦਲ ਸਾਹਿਬ ਆਏ, ਉਹਨਾਂ ਨੇ ਨਾਲ ਦੇ ਨਾਲ ਸੁਪਰੀਮ ਕੋਰਟ ਵਿੱਚ ਉਹਨਾਂ ਕੇਸ ਕੀਤਾ, ਪਰ ਇੰਦਰਾ ਗਾਂਧੀ ਨੇ ਉਦੋਂ ਬਾਦਲ ਸਾਹਿਬ ਦੀ ਸਰਕਾਰ ਸਾਲ ਡੇਢ ਸਾਲ ਤੋੜ ਦਿੱਤੀ ਤੇ ਉਹਦੇ ਬਾਅਦ ਦਰਬਾਰਾ ਸਿੰਘ ਨੂੰ ਮੁੱਖ ਮੰਤਰੀ ਬਣਾਇਆ ਤੇ ਦਰਬਾਰਾ ਸਿੰਘ ਤੋਂ ਉਹ ਕੇਸ ਵਾਪਸ ਸੁਪਰੀਮ ਕੋਰਟ ਤੋਂ ਵਾਪਸ ਕਰਾ ਲੈ ਲਿਆ ਤੇ ਅਗਲੇ ਬਾਅਦ ਉਹਨੇ ਇੰਦਰਾ ਗਾਂਧੀ ਨੇ ਇੱਥੇ ਆ ਕੇ ਧੱਕੇ ਨਾਲ ਕਾਂਗਰਸ ਪਾਰਟੀ ਨੇ ਇੱਥੇ ਕਪੂਰੀ ਆ ਕੇ ਨੀਂਹ ਪੱਥਰ ਰੱਖਿਆ, ਜਦੋਂ ਦਾ ਉਹਦੇ ਬਾਅਦ ਅਕਾਲੀ ਦਲ ਨੇ ਮੋਰਚਾ ਲਾਇਆ।
ਇਸ ਪਾਣੀ ਦੇ ਮੁੱਦੇ ਤੇ ਸਭ ਤੋਂ ਵੱਡੇ ਦੋਸ਼ੀ ਕਾਂਗਰਸ ਪਾਰਟੀ ਹੈ, ਜਿਨ੍ਹਾਂ ਨੇ ਪੰਜਾਬ ਦਾ ਪਾਣੀ ਖੋਹਿਆ। ਅੱਧੇ ਤੋਂ ਜ਼ਿਆਦਾ ਪੰਜਾਬ ਦਾ ਪਾਣੀ ਕਾਂਗਰਸ ਪਾਰਟੀ ਨੇ ਰਾਜਸਥਾਨ ਨੂੰ ਦਿੱਤਾ, ਜਿਹੜਾ ਅੱਧਾ ਬਚਿਆ ਸੀ ਉਹਦਾ ਅੱਧਾ ਹਰਿਆਣੇ ਨੂੰ ਦਿੱਤਾ। ਜਿੰਨ ਤੁਸੀਂ ਹੈਰਾਨ ਰਹਿ ਜਾਓ, ਐਡੀ ਵੱਡੀ ਬੇਇਨਸਾਫੀ ਪੰਜਾਬ ਦੇ ਲੋਕਾਂ ਨਾਲ ਹੋਈ ਹੈ। ਸਾਡੇ ਪਾਣੀ ਚੋਂ ਜਿੰਨਾ ਪਾਣੀ ਜਦੋਂ ਦੇਸ਼ ਆਜ਼ਾਦ ਹੋਇਆ ਜਿੰਨਾ ਪਾਣੀ ਸੀ, ਕੱਲਾ ਪੱਚੀ ਪਰਸੈਂਟ ਆਪਣੇ ਕੋਲੇ ਰਹਿ ਗਿਆ, ਬਾਕੀ ਸਾਰਾ ਪਾਣੀ ਆਪਣਾ ਰਾਜਸਥਾਨ, ਹਰਿਆਣੇ ਤੇ ਦਿੱਲੀ ਨੂੰ ਦੇ ਦਿੱਤਾ ਕਾਂਗਰਸ ਪਾਰਟੀ ਨੇ, ਆ ਦੇ ਦਿੱਤਾ। ਆ ਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਲੜਾਈ ਲੜ ਕੇ ਜਿਨ੍ਹਾਂ ਨੇ ਹਰਿਆਣੇ ਤੋਂ ਜਿਹੜਾ ਜਾਣਾ ਸੀ ਉਹ ਬਚਾ ਲਿਆ, ਨਹੀਂ ਤਾਂ ਜੇ ਕਾਂਗਰਸ ਹੁੰਦੀ ਇੱਥੇ ਤਾਂ ਪਾਣੀ ਉੱਥੇ ਚਲੇ ਜਾਣਾ ਸੀ। ਹੁਣ ਆ ਗਈ ਆਮ ਆਦਮੀ ਪਾਰਟੀ। ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ ਹੈ, ਉਹ ਚਾਹੁੰਦਾ ਪੰਜਾਬ ਦਾ ਪਾਣੀ। ਕੇਜਰੀਵਾਲ ਚਾਹੁੰਦਾ ਮੈਂ ਹਰਿਆਣੇ 'ਚ ਇਲੈਕਸ਼ਨ ਆ ਗਿਆ ਜਿੱਤਾਂ। ਉਹਨੂੰ ਪਤਾ ਹੈ ਕਿ ਪੰਜਾਬ 'ਚ ਮੈਂ ਜਿੱਤ ਗਿਆ, ਮੇਰੀ ਸਰਕਾਰ ਬਣ ਗਈ ਹੈ। ਉਹਨੂੰ ਆ ਵੀ ਪਤਾ ਹੈ ਕਿ ਅਗਲੀ ਵਾਰ ਕਿਸੇ ਨੇ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣੀ। ਹੁਣ ਉਹਦਾ ਉਹਦਾ ਨਿਗਾਹ ਚੱਲ ਪਈ ਹੈ ਰਾਜਸਥਾਨ ਵਿੱਚ ਤੇ ਹਰਿਆਣੇ ਵਿੱਚ। ਤੁਸੀਂ ਦੇਖ ਲਓ, ਆ ਜਿਹੜੇ ਵਕੀਲ ਇਹਨਾਂ ਨੇ ਪੇਸ਼ ਕੀਤੇ ਉੱਥੇ, ਜਦੋਂ ਤੁਹਾਡੇ ਸੂਬੇ ਦਾ ਵਕੀਲ ਹੀ ਮੰਨ ਜੇ ਕਿ ਅਸੀਂ ਕਰਨਾ ਤਾਂ ਚਾਹੁੰਦੇ ਆ ਪਰ ਆਪੋਜੀਸ਼ਨ ਪਾਰਟੀਆਂ ਨਹੀਂ ਕਰਨ ਦਿੰਦੀਆਂ। ਐ ਨਹੀਂ ਕਿਹਾ ਕਿ ਸਾਡਾ ਤੁਹਾਡਾ ਕੋਈ ਹੱਕ ਨਹੀਂ, ਅਸੀਂ ਪਾਣੀ ਨਹੀਂ ਦੇਣਾ, ਕੁਛ ਮਰਜ਼ੀ ਹੋ ਜੇ, ਆ ਨਹੀਂ ਕਿਹਾ। ਉਹਨਾਂ ਨੇ ਕਿਹਾ ਕਿ ਜੇ ਆਪੋਜੀਸ਼ਨ ਪਾਰਟੀਆਂ ਸਾਨੂੰ ਮਦਦ ਕਰਨ ਅਸੀਂ ਮਿੰਟਾਂ 'ਚ ਦੇ ਦਾਂਗੇ। ਐ ਜਿਹਾ ਮੁੱਖ ਮੰਤਰੀ, ਐ ਜਿਹੀ ਸਰਕਾਰ ਜਿਹੜਾ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੀ ਹੈ। ਦੂਜੀ ਵੱਲ ਤੁਸੀਂ ਹੈਰਾਨੀ ਦੀ ਗੱਲ ਹੈ, ਇਹਨਾਂ ਦੀ ਨੀਅਤ ਤੋਂ ਪਤਾ ਲੱਗ ਜਾਂਦਾ ਹੈ। ਕੱਲ੍ਹ ਹੀ ਦੇਖ ਲਓ ਤੁਸੀਂ ਪ੍ਰੈਸ ਵਾਲੇ, ਤੁਸੀਂ ਸਾਰੇ, ਇਹਨਾਂ ਨੇ ਪ੍ਰੈਸ ਕਾਨਫਰੰਸ ਸੱਦੀ ਹਰਿਆਣੇ ਦੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ। ਕੀ ਕਿੱਥੇ ਸੱਦੀ ਸੀ? ਪੰਜਾਬ ਦੀ ਸਰਕਾਰ ਦੇ ਮਕਾਨਾਂ ਵਿੱਚ, ਮੰਤਰੀ ਦੇ ਮਕਾਨ ਵਿੱਚ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੰਤਰੀ ਦੇ ਮਕਾਨ ਵਿੱਚ ਪ੍ਰੈਸ ਕਾਨਫਰੰਸ ਹਰਿਆਣੇ ਦੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਸੱਦਿਆ ਤੇ ਉੱਥੇ ਕਹਿੰਦੇ ਆ ਕਿ ਪੰਜਾਬ ਹਰਿਆਣੇ ਨੂੰ ਪਾਣੀ ਦੇਣਾ ਚਾਹੀਦਾ। ਆ ਕੀ ਹੋ ਕੀ ਰਿਹਾ ਇਹਨਾਂ ਦਾ? ਇਸ ਕਰਕੇ ਮੈਂ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਮੈਂ ਸਪਸ਼ਟ ਲਫ਼ਜ਼ਾਂ ਨਾਲ ਕਹਿਣਾ ਚਾਹਣਾ, ਜੋ ਮਰਜ਼ੀ ਤੂੰ ਬਿਆਨ ਦਿਆ ਸੁਪਰੀਮ ਕੋਰਟ 'ਚ, ਜੋ ਮਰਜ਼ੀ ਤੂੰ ਫੈਸਲਾ ਲਿਆ, ਇੱਕ ਬੂੰਦ ਪੰਜਾਬ ਦੀ ਬਾਹਰ ਨਹੀਂ ਜਾਊਗੀ। ਉਹ ਸਾਰੇ ਪੰਜਾਬੀ, ਸਾਰੀ ਪੰਥ, ਸਾਰੇ ਲੋਕ ਪੰਜਾਬ ਦੇ ਇੱਕ ਬੂੰਦ ਨਹੀਂ ਲਿਜਾਣ ਦੇਣਗੇ। ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਪਰ ਮੈਂ ਤੈਨੂੰ ਇੰਨਾ ਦੱਸਦਾ, ਆ ਜਿਹੜੀ ਕਰਤੂਤ ਹੈ, ਇਸ ਕਰਕੇ ਪੰਜਾਬ ਦੇ ਲੋਕ ਤੈਨੂੰ ਸਬਕ ਵੀ ਸਿਖਾਉਣਗੇ। ਦੂਜੀ ਗੱਲ, ਅਸੀਂ ਜਿਹੜੀ ਗੱਲ ਕੀਤੀ ਹੈ, ਹਰ ਰੋਜ਼ ਤੁਸੀਂ ਖਬਰਾਂ ਆਉਂਦੀਆਂ ਕਿ ਇਲੀਗਲ ਮਾਈਨਿੰਗ ਪੰਜਾਬ ਚੱਲਦੀ ਹੈ, ਇੰਨੀ ਵੱਡੇ ਪੱਧਰ ਤੇ ਚੱਲ ਗਈ ਹੈ। ਆ ਜਿੰਨੇ ਐਮਐਲਏ ਇਹਨਾਂ ਦੇ, ਸਾਰੇ ਐਮਐਲਏ ਆਪਣੇ ਆਪ ਹੀ ਲੱਗੇ, ਆਪਣੇ ਉਹਨਾਂ ਨੇ ਕਰੇਨਾਂ ਖਰੀਦ ਲੀਆਂ, ਡੰਪਰ ਖਰੀਦ ਲਏ ਤੇ ਲੋਕਾਂ ਦੀਆਂ ਪ੍ਰਾਈਵੇਟ ਜ਼ਮੀਨਾਂ ਉੱਤੇ ਕਬਜ਼ੇ ਕਰਕੇ ਉਹ ਵੀ ਮਿੱਟੀਆਂ ਮਿੱਟੀ ਪੱਟਣ ਲੱਗ ਗਏ। ਇੰਨੇ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਹੈ। ਆਹੀ ਕੇਜਰੀਵਾਲ ਕਹਿੰਦਾ ਸੀ ਇਹ ਇਲੈਕਸ਼ਨ ਤੋਂ ਪਹਿਲੇ ਕਿ ਹਜ਼ਾਰ ਕਰੋੜ, ਪਤਾ ਨਹੀਂ ਦੋ ਹਜ਼ਾਰ ਕਰੋੜ, ਕਿੰਨਾ, ਵੀਹ ਹਜ਼ਾਰ ਕਰੋੜ ਅਸੀਂ ਮਾਈਨਿੰਗ ਤੋਂ ਇਕੱਠਾ ਕਰਾਂਗੇ। ਕਹਿੰਦਾ ਨਹੀਂ ਸੀ ਪਹਿਲੇ? ਤੇ ਅੱਜ ਤੱਕ ਵੀਹ ਕਰੋੜ ਨਹੀਂ ਹੋਇਆ। ਕਿਉਂ? ਕਿਉਂਕਿ ਆ ਆਪ ਕਰਾ ਰਿਹਾ ਤੇ ਤੁਹਾਡੇ ਸਾਹਮਣੇ ਹੈ। ਇੱਕ ਇਮਾਨਦਾਰ ਆਫੀਸਰ ਐਸਐਸਪੀ ਤਰਨਤਾਰਨ ਲੱਗੇ ਸੀ, ਜਿਨ੍ਹਾਂ ਨੂੰ ਖਬਰ ਮਿਲੀ, ਇੰਟੈਲੀਜੈਂਸ ਦੱਸੀ ਕਿ ਜਿਹੜਾ ਉੱਥੋਂ ਦਾ ਐਮਐਲਏ ਹੈ ਆਮ ਆਦਮੀ ਪਾਰਟੀ ਦਾ, ਉਹਦਾ ਜਿਹੜਾ ਜਵਾਈ ਹੈ ਉਹ ਇਲੀਗਲ ਮਾਈਨਿੰਗ ਕਰ ਰਿਹਾ ਹੈ, ਜੀਜਾ ਜਿਹੜਾ ਹੈਗਾ ਇਲੀਗਲ ਮਾਈਨਿੰਗ ਕਰ ਰਿਹਾ ਹੈ। ਤੇ ਐਸਐਸਪੀ ਨੇ ਸਾਰੀ ਫੋਰਸ ਲੈ ਕੇ ਉੱਥੇ ਗਏ, ਸ਼ਰੇਆਮ ਟੀਵੀ ਵੀ ਉੱਥੇ ਸੀ, ਕੈਮਰੇ ਵੀ ਸੀ, ਸਾਰਾ ਢਾਂਚਾ ਫੜਿਆ, ਕਰੋੜਾਂ ਰੁਪਏ ਦਾ ਜਿਹੜਾ ਬਿਜ਼ਨਸ ਚਲਾ ਰਹੇ ਸੀ ਉਹ ਸਾਰਾ ਠੱਪ ਕੀਤਾ। ਤੇ ਕੀ ਬਿਆਨ ਆਇਆ ਐਮਐਲਏ ਦਾ? ਕੀ ਤੁਸੀਂ ਦੇਖ ਲਈ ਚੌਵੀ ਅਠਾਈ ਅਠਤਾਲੀ ਘੰਟਿਆਂ 'ਚ ਮੈਂ ਤੁਹਾਡੇ ਤੇਰੇ ਐਸਐਸਪੀ ਸਾਹਿਬ ਨਾਲ ਕੀ ਕਰਦਾ। ਤੇ ਐਸਐਸਪੀ ਨੂੰ ਬਦਲਾ ਦਿੱਤਾ। ਕੀ ਕੀ ਆ ਬਦਲਾਅ ਦੀ ਸਰਕਾਰ ਹੈ? ਇਹਨਾਂ ਦਾ ਬਦਲਾਅ ਕੀ ਹੈ ਕਿ ਪ- ਨਸ਼ੇ ਸਿਖਰਾਂ ਤੇ ਪਹੁੰਚਾਤੇ, ਇਲੀਗਲ ਮਾਈਨਿੰਗ ਹਰ ਜ਼ਿਲ੍ਹਿਆਂ 'ਚ ਹੈ। ਮੈਂ ਤਾਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਗਵਰਨਰ ਸਾਹਿਬ, ਸਾਨੂੰ ਇਸ ਸਰਕਾਰ ਤੇ ਵਿਸ਼ਵਾਸ ਨਹੀਂ ਹੈ, ਇਸ ਕਰਕੇ ਤੁਸੀਂ ਆਪ ਜਾ ਕੇ ਦੇਖੋ ਇਲੀਗਲ ਮਾਈਨਿੰਗ ਕਿਵੇਂ ਹੋ ਰਹੀ ਹੈ, ਤੁਸੀਂ ਆਪ ਜਾ ਕੇ। ਕਿਉਂਕਿ ਜੇ ਗਵਰਨਰ ਸਾਹਿਬ ਨੇ ਚਿੱਠੀ ਲਿਖੀ ਹੈ, ਅਸੀਂ ਅਖਬਾਰ 'ਚ ਪੜ੍ਹਿਆ ਕਿ ਤੁਸੀਂ ਐਸਐਸਪੀ ਨੂੰ ਕਿਉਂ ਬਦਲਿਆ, ਕਿਉਂਕਿ ਉਹਨੇ ਇੱਕ ਚੰਗਾ ਕੰਮ ਕੀਤਾ ਇਸ ਲਈ ਬਦਲਿਆ। ਇਹਨੇ ਮੈਨੂੰ ਮੈਨੂੰ ਜਿਵੇਂ ਲੱਗਦਾ ਜਿਵੇਂ ਅਜੇ ਆ ਜਿਹੜਾ ਮੁੱਖ ਮੰਤਰੀ ਹੈ, ਜੇ ਜੇ ਵੀ ਜਵਾਬ ਦਿੰਦਾ ਹੈ, ਜਵਾਬ ਤਾਂ ਇਹਨੇ ਦੇਣਾ ਨਹੀਂ। ਸੋ ਮੈਂ ਗਵਰਨਰ ਸਾਹਿਬ ਨੂੰ ਰਿਕੁਐਸਟ ਕਰਦਾ ਕਿ ਗਵਰਨਰ ਸਾਹਿਬ, ਜੇ ਤੁਹਾਨੂੰ ਮੌਕਾ ਮਿਲੇ, ਤੁਸੀਂ ਆਪ ਫਿਜ਼ੀਕਲੀ ਜਾ ਕੇ ਦੇਖੋ ਕਿਵੇਂ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਆਪ ਕਰਾ ਰਹੀ ਹੈ, ਕਿੱਡੇ ਵੱਡੇ ਪੱਧਰ ਤੇ ਕਰਾ ਰਹੀ ਹੈ ਤੇ ਕਿੱਡਾ ਵੱਡਾ ਨੁਕਸਾਨ ਪੰਜਾਬ ਦਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਕਰਾ।